ਇਹ ਕੋਟੇ ਪੱਕੀ ਦਾ ਮੁੰਡਾ ਹੈ।
ਕਿੱਦਾਂ ਦੀ ਮੰਨ ਲਓ ਕੀ ਟੱਕਰ ਸੀ, ਕੀ ਕਿਸ ਤਰ੍ਹਾਂ ਦਾ ਵਾਕਿਆ ਹੈ?
ਇਹ ਕੋਟੇ ਪੱਕੀ ਵਾਲਾ ਮੁੰਡਾ ਬਹੁਤ ਤੇਜ਼ ਸਪੀਡ 'ਚ ਹੈਗਾ ਸੀ।
ਜੀ।
ਇੱਕ ਮੁੰਡਾ ਜੰਡ ਵਾਲੇ ਦਾ ਸੀ।
ਜੀ।
ਉਹ ਸਲੋ ਸੀ।
ਜੀ।
ਤੇ ਜੰਡ ਵਾਲੇ ਮੁੰਡੇ ਦੀ ਡੈਥ ਹੋ ਗਈ।
ਤੇ ਦੂਜੇ ਮੋਟਰਸਾਈਕਲ ਸਵਾਰ ਦੇ ਕਿੰਨੇ ਕੁ ਸੱਟਾਂ ਨੇ, ਮਤਲਬ ਕਿੱਦਾਂ ਦਾ ਹਾਲਾਤ ਹੈ?
ਥੋੜੀ ਸੱਟ ਲੱਗੀ ਹੈ ਜੀ।
ਜੀ।
ਮੂੰਹ ਮਾਂ ਛਿੱਲਿਆ ਗਿਆ, ਲੱਤਾਂ ਬਾਹਾਂ ਛਿੱਲੀਆਂ ਗਈਆਂ ਨੇ।
ਜਿਹੜਾ ਮੌਕੇ ਤੇ ਡੈਥ ਹੋਈ ਉਹ ਪਿੰਡ ਜੰਡ ਵਾਲੇ ਦਾ ਸੀ?
ਹਾਂਜੀ, ਜੰਡ ਵਾਲੇ।
ਕੀ ਨਾਮ ਸੀ?
ਉਹਨਾਂ ਦਾ ਰਾਜਕੁਮਾਰ ਸੀ।
ਰਾਜਕੁਮਾਰ ਸੀ।
ਰਾਜੂ ਕਹਿੰਦੇ।
ਮੌਕੇ ਤੇ ਹੀ ਮੌਤ ਹੋ ਗਈ। ਕਿੰਨੇ ਜਣੇ ਸੀ ਜਿਹੜੇ ਮੋਟਰਸਾਈਕਲ ਸਵਾਰ, ਕਿੰਨੇ ਜਣੇ ਸੀ?
ਹਾਂਜੀ, ਮੌਕੇ ਤੇ। ਇੱਕ ਇੱਕ ਜਣਾ ਸੀ ਦੋਨੋਂ।
ਦੋਨੋਂ ਇੱਕ ਇੱਕ ਜਣਾ ਸੀ।
ਹਾਂਜੀ।
ਆਪਸੀ ਟੱਕਰ ਹੋਈ ਹੈ?
ਆਪਸੀ ਟੱਕਰ ਹੋਈ।
ਇੱਥੇ ਵੇਖਿਆ ਗਿਆ ਕਿ ਜੁੱਤੇ ਜਿਹੜੇ ਬੱਚੇ ਦੇ ਵੀ ਨਾਲ ਪਏ ਆ, ਕੀ ਲੱਗਦਾ ਹੈ? ਜਾਂ
ਉਹਦੇ ਜੀ ਕਿੰਨਾ ਦੀ ਡੈਥ ਹੋਈ ਹੈ, ਉਹਨਾਂ ਦੇ ਹੀ ਜੁੱਤੇ ਨੇ।
ਨਹੀਂ, ਬੱਚੇ ਦੇ ਵੀ ਪਏ ਨਾਲ?
ਬੱਚਾ ਨਹੀਂ ਸੀ ਕੋਈ।
ਬੱਚਾ ਨਹੀਂ ਸੀ, ਦੋ ਮੋਟਰਸਾਈਕਲ ਤੇ ਜੈਂਟਸ ਹੀ ਸੀਗੇ।
ਹਾਂਜੀ ਹਾਂਜੀ ਹਾਂਜੀ।
ਮੇਰਾ ਨਾਂ ਹੈ ਕਵਲਜੀਤ ਸਿੰਘ ਜੀ, ਸਨ ਬੋੜਪਾਲ ਸਿੰਘ ਜੀ, ਜੱਵੀ ਪੀਓ ਜੰਡ ਵਾਲਾ ਮੀਰਾ ਸੰਗਲਾ।
ਕਮਲਜੀਤ ਜੀ। ਜੀ, ਕਿਹੜਾ ਪਿੰਡ ਹੈ ਜੀ? ਸਰ, ਇੱਥੇ ਐਕਸੀਡੈਂਟ ਹੋਇਆ, ਦੱਸਿਆ ਜਾ ਰਿਹਾ ਕਿ
ਜਦੋਂ ਮੋਟਰਸਾਈਕਲ ਅਸੀਂ ਉਹ ਦੋ ਲੜਕੀਆਂ ਹੈਗੀਆਂ ਸੀ, ਉਹਨਾਂ ਨੂੰ ਮੁੰਡਾ ਚੜਾ ਕੇ ਤੇ ਛੱਡਣ ਗਿਆ ਪੱਤਰਿਆਂ ਵਾਲੇ।
ਜੀ। ਜੀ।
ਪੱਤਰਿਆਂ ਵਾਲੇ ਛੱਡ ਕੇ ਅਸੀਂ ਅੱਗੇ ਲੰਘ ਗਏ ਹਾਂ।
ਹਾਂਜੀ।
ਅਸੀਂ ਤੇਲ ਪਵਾਉਣ ਗਏ ਸੀ। ਤੇਲ ਪਵਾ ਕੇ ਵਾਪਸ ਆਏ ਹਾਂ ਤੇ ਇੰਨੇ ਨੂੰ ਮੰਨ ਲਓ ਖੜਾਕਾ ਬਹੁਤ ਆਇਆ, ਬਹੁਤ ਜ਼ਿਆਦਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਅਸੀਂ ਭਜਾ ਕੇ ਲਿਆਏ ਮੋਟਰਸਾਈਕਲ। ਇੱਕ ਮੁੰਡਾ ਇੱਧਰ ਤਾਰਾਂ 'ਚ ਫਸਿਆ ਪਿਆ ਸੀ, ਉਹਨੂੰ ਕੱਢਿਆ ਤੇ ਮੁੰਡਾ ਜਿਹੜਾ ਮੌਕੇ ਤੇ ਉਹਦੇ ਸਿਰ ਜਿਵੇਂ ਵੱਜਾ ਨਾ, ਉਹਦੇ ਮੌਕੇ ਤੇ ਪੂਰਾ ਹੋ ਗਿਆ।
ਜੀ। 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 ਜੀ, ਪਤਾ ਲੱਗਿਆ ਕਿ ਕਿੱਥੋਂ ਦੇ ਆ ਜਿਹਦੀ ਡੈਥ ਹੋਈ ਔਰ ਦੂਜਾ ਜਿਹੜਾ ਐਕਸੀਡੈਂਟ?
ਇੰਨੀ ਗੱਲ। ਡੈਥ ਹੋਈ ਹੈ, ਜਿਹੜਾ ਮੁੰਡਾ ਉਹ ਜੰਡ ਵਾਲਾ ਮੀਰਾ ਸੰਗਲਾ ਦਾ ਜੀ, ਤੇ ਦੂਸਰਾ ਮੁੰਡਾ ਪੱਕੀ ਦਾ ਹੈ ਕਿ ਕੋਠੇ ਦਾ, ਇਸ ਤਰ੍ਹਾਂ ਹੈ ਜੀ।
ਤੇ ਦੂਜਾ ਮੁੰਡਾ ਜੀ? ਜੀ, ਹੋਰ ਕੋਈ ਜਾਣਕਾਰੀ?
ਤੇ ਇੱਕ ਮੁੰਡਾ ਉਹਦੇ ਨਾਲ ਜਿਹੜਾ ਹੈਗਾ ਸੀ ਉਹ ਕਬੂਲ ਸ਼ਾਹ ਖੁੱਬਨ ਦਾ ਸੀ।
ਮਤਲਬ ਇੱਕ ਮੋਟਰਸਾਈਕਲ ਤੇ ਦੋ ਜਣੇ ਸੀ?
ਨਾ ਨਾ, ਇੱਕ ਮੁੰਡਾ ਜਿਹੜਾ ਕਬੂਲ ਸ਼ਾਹ ਖੁੱਬਨ ਦਾ ਸੀ, ਉਹ ਮੁੰਡਾ ਉੱਥੇ ਲੈ ਗਿਆ ਸੀ।
ਜੀ। ਜੀ।
ਜਿਹੜਾ ਉਹ ਲੇਡੀਜ਼ ਨੂੰ ਛੱਡਣ ਗਿਆ ਨਾ, ਦੋ ਕੁੜੀਆਂ ਨੂੰ, ਉਹ ਛੱਡ ਕੇ ਦੂਜਾ ਮੁੰਡਾ ਪੱਕੀ ਵਾਲਾ ਆ ਰਿਹਾ ਸੀ ਤੇ ਉਹ ਇੱਥੇ ਐਕਸੀਡੈਂਟ ਹੋ ਗਿਆ।
ਜੀ ਜੀ ਜੀ। ਠੀਕ ਹੈ ਜੀ। ਮੌਕੇ ਤੇ ਐਂਬੂਲੈਂਸ ਕਿੰਨੇ ਚਿਰ ਬਾਅਦ ਪਹੁੰਚਦੀ ਹੈ?
20 ਕੁ ਮਿੰਟਾਂ ਬਾਅਦ ਆ ਗਈ ਸੀ ਲਗਭਗ।
ਠੀਕ।
ਹਾਂਜੀ।
ਇਹ ਕਿਹੜਾ ਰੋਡ ਹੈ ਜੀ ਇਹ?
ਇਹ ਜੰਡ ਵਾਲਾ ਪੱਤਰਾਂ ਰੋਡ ਹੈ ਜੀ, Link road.
ਠੀਕ। Link road, ਠੀਕ।
ਇਹ ਕੋਟੇ ਪੱਕੀ ਦਾ ਮੁੰਡਾ ਹੈ।
ਕਿੱਦਾਂ ਦੀ ਮੰਨ ਲਓ ਕੀ ਟੱਕਰ ਸੀ, ਕੀ ਕਿਸ ਤਰ੍ਹਾਂ ਦਾ ਵਾਕਿਆ ਹੈ?
ਇਹ ਕੋਟੇ ਪੱਕੀ ਵਾਲਾ ਮੁੰਡਾ ਬਹੁਤ ਤੇਜ਼ ਸਪੀਡ 'ਚ ਹੈਗਾ ਸੀ।
ਜੀ।
ਇੱਕ ਮੁੰਡਾ ਜੰਡ ਵਾਲੇ ਦਾ ਸੀ, ਉਹ ਸਲੋ ਸੀ।
ਜੀ।
ਜੀ।
ਤੇ ਜੰਡ ਵਾਲੇ ਮੁੰਡੇ ਦੀ ਡੈਥ ਹੋ ਗਈ।
ਤੇ ਦੂਜੇ ਮੋਟਰਸਾਈਕਲ ਸਵਾਰ ਦੇ ਕਿੰਨੇ ਕੁ ਸੱਟਾਂ ਨੇ, ਮਤਲਬ ਕਿੱਦਾਂ ਦਾ ਹਾਲਾਤ ਹੈ?
ਥੋੜੀ ਸੱਟ ਲੱਗੀ ਹੈ ਜੀ।
ਜੀ।
ਮੂੰਹ ਮਾਂ ਛਿੱਲਿਆ ਗਿਆ, ਲੱਤਾਂ ਬਾਹਾਂ ਛਿੱਲੀਆਂ ਗਈਆਂ ਨੇ।
ਜਿਹੜਾ ਮੌਕੇ ਤੇ ਡੈਥ ਹੋਈ ਉਹ ਪਿੰਡ ਜੰਡ ਵਾਲੇ ਦਾ ਸੀ?
ਹਾਂਜੀ, ਜੰਡ ਵਾਲੇ ਦਾ।
ਕੀ ਨਾਮ ਸੀ?
ਉਹਨਾਂ ਦਾ ਰਾਜ ਕੁਮਾਰ ਸੀ।
ਰਾਜਕੁਮਾਰ ਸੀ।
ਰਾਜੂ ਕਹਿੰਦੇ ਸੀ।
ਮੌਕੇ ਤੇ ਹੀ ਮੌਤ ਹੋ ਗਈ। ਕਿੰਨੇ ਜਣੇ ਸੀ ਜਿਹੜੇ ਮੋਟਰਸਾਈਕਲ ਸਵਾਰ, ਕਿੰਨੇ ਜਣੇ ਸੀ?
ਹਾਂਜੀ, ਮੌਕੇ ਤੇ। ਇੱਕ ਇੱਕ ਜਣਾ ਸੀ ਦੋਨੋਂ।
ਦੋਨੋਂ ਇੱਕ ਇੱਕ ਜਣਾ ਸੀ।
ਹਾਂਜੀ।
ਆਪਸੀ ਟੱਕਰ ਹੋਈ ਹੈ?
ਆਪਸੀ ਟੱਕਰ ਹੋਈ।
ਇੱਥੇ ਵੇਖਿਆ ਗਿਆ ਕਿ ਜੁੱਤੇ ਜਿਹੜੇ ਬੱਚੇ ਦੇ ਵੀ ਨਾਲ ਪਏ ਆ, ਕੀ ਲੱਗਦਾ ਹੈ? ਜਾਂ
ਉਹਦੇ ਜੀ ਕਿੰਨਾ ਦੀ ਡੈਥ ਹੋਈ ਹੈ, ਉਹਨਾਂ ਦੇ ਹੀ ਜੁੱਤੇ ਨੇ।
ਨਹੀਂ, ਬੱਚੇ ਦੇ ਵੀ ਪਏ ਨਾਲ?
ਬੱਚਾ ਨਹੀਂ ਸੀ ਕੋਈ।
ਬੱਚਾ ਨਹੀਂ ਸੀ, ਦੋ ਮੋਟਰਸਾਈਕਲ ਤੇ ਜੈਂਟਸ ਹੀ ਸੀਗੇ।
ਹਾਂਜੀ ਹਾਂਜੀ ਹਾਂਜੀ।
ਮੇਰਾ ਨਾਂ ਹੈ ਕਵਲਜੀਤ ਸਿੰਘ ਜੀ, ਸਨ ਬੋੜਪਾਲ ਸਿੰਘ ਜੀ, ਜੱਵੀ ਪੀਓ ਜੰਡ ਵਾਲਾ ਮੀਰਾ ਸਾਹਿਬ।
ਕਮਲਜੀਤ ਜੀ। ਜੀ, ਕਿਹੜਾ ਪਿੰਡ ਹੈ ਜੀ? ਸਰ, ਇੱਥੇ ਐਕਸੀਡੈਂਟ ਹੋਇਆ, ਦੱਸਿਆ ਜਾ ਰਿਹਾ ਕਿ
ਜਦੋਂ ਮੋਟਰਸਾਈਕਲ ਅਸੀਂ ਉਹ ਦੋ ਲੜਕੀਆਂ ਹੈਗੀਆਂ ਸੀ, ਉਹਨਾਂ ਨੂੰ ਮੁੰਡਾ ਚੜਾ ਕੇ ਤੇ ਛੱਡਣ ਗਿਆ ਪੱਤਰਿਆਂ ਵਾਲੇ।
ਜੀ। ਜੀ।
ਪੱਤਰਿਆਂ ਵਾਲੇ ਛੱਡ ਕੇ ਅਸੀਂ ਅੱਗੇ ਲੰਘ ਗਏ ਹਾਂ।
ਹਾਂਜੀ।
ਅਸੀਂ ਤੇਲ ਪਵਾਉਣ ਗਏ ਸੀ। ਤੇਲ ਪਵਾ ਕੇ ਵਾਪਸ ਆਏ ਹਾਂ ਤੇ ਇੰਨੇ ਨੂੰ ਮੰਨ ਲਓ ਖੜਾਕਾ ਬਹੁਤ ਆਇਆ, ਬਹੁਤ ਜ਼ਿਆਦਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਅਸੀਂ ਭਜਾ ਕੇ ਲਿਆਏ ਮੋਟਰਸਾਈਕਲ। ਇੱਕ ਮੁੰਡਾ ਇੱਧਰ ਤਾਰਾਂ 'ਚ ਫਸਿਆ ਪਿਆ ਸੀ, ਉਹਨੂੰ ਕੱਢਿਆ ਤੇ ਮੁੰਡਾ ਜਿਹੜਾ ਮੌਕੇ ਤੇ ਉਹਦੇ ਸਿਰ ਜਿਵੇਂ ਵੱਜਾ ਨਾ, ਉਹਦੇ ਮੌਕੇ ਤੇ ਪੂਰਾ ਹੋ ਗਿਆ।
ਜੀ। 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 ਜੀ, ਪਤਾ ਲੱਗਿਆ ਕਿ ਕਿੱਥੋਂ ਦੇ ਆ ਜਿਹਦੀ ਡੈਥ ਹੋਈ ਔਰ ਦੂਜਾ ਜਿਹੜਾ ਐਕਸੀਡੈਂਟ?
ਇੰਨੀ ਗੱਲ ਡੈਥ ਹੋਈ ਹੈ, ਜਿਹੜਾ ਮੁੰਡਾ ਉਹ ਜੰਡ ਵਾਲਾ ਮੀਰਾ ਸੰਗਲਾ ਦਾ ਜੀ, ਤੇ ਦੂਸਰਾ ਮੁੰਡਾ ਪੱਕੀ ਦਾ ਹੈ ਕਿ ਕੋਠੇ ਦਾ, ਇਸ ਤਰ੍ਹਾਂ ਹੈ ਜੀ।
ਤੇ ਦੂਜਾ ਮੁੰਡਾ ਜੀ? ਜੀ, ਹੋਰ ਕੋਈ ਜਾਣਕਾਰੀ?
ਤੇ ਇੱਕ ਮੁੰਡਾ ਉਹਦੇ ਨਾਲ ਜਿਹੜਾ ਹੈਗਾ ਸੀ ਉਹ ਕਬੂਲ ਸ਼ਾਹ ਖੁੱਬਨ ਦਾ ਸੀ।
ਮਤਲਬ ਇੱਕ ਮੋਟਰਸਾਈਕਲ ਤੇ ਦੋ ਜਣੇ ਸੀ?
ਨਾ ਨਾ, ਇੱਕ ਮੁੰਡਾ ਜਿਹੜਾ ਕਬੂਲ ਸ਼ਾਹ ਖੁੱਬਨ ਦਾ ਸੀ, ਉਹ ਮੁੰਡਾ ਉੱਥੇ ਲੈ ਗਿਆ ਸੀ।
ਜੀ। ਜੀ।
ਜਿਹੜਾ ਉਹ ਲੇਡੀਜ਼ ਨੂੰ ਛੱਡਣ ਗਿਆ ਨਾ, ਦੋ ਕੁੜੀਆਂ ਨੂੰ, ਉਹ ਛੱਡ ਕੇ ਦੂਜਾ ਮੁੰਡਾ ਪੱਕੀ ਵਾਲਾ ਆ ਰਿਹਾ ਸੀ ਤੇ ਉਹ ਇੱਥੇ ਐਕਸੀਡੈਂਟ ਹੋ ਗਿਆ।
ਜੀ ਜੀ ਜੀ। ਠੀਕ ਹੈ ਜੀ। ਜੀ, ਮੌਕੇ ਤੇ ਐਂਬੂਲੈਂਸ ਕਿੰਨੇ ਚਿਰ ਬਾਅਦ ਪਹੁੰਚਦੀ ਹੈ?
20 ਕੁ ਮਿੰਟਾਂ ਬਾਅਦ ਆ ਗਈ ਸੀ ਲਗਭਗ।
ਠੀਕ।
ਹਾਂਜੀ।
ਇਹ ਕਿਹੜਾ ਰੋਡ ਹੈ ਜੀ ਇਹ?
ਇਹ ਜੰਡ ਵਾਲਾ ਪੱਤਰਾ ਰੋਡ ਹੈ ਜੀ, Link road.
ਠੀਕ। Link road.